ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ੍ਰੀ ਅਕਾਲ ਜੀ, ਦੇਖ ਰਹੇ ਹੋ ਤੁਸੀਂ ਇੰਡੀਅਨ ਟੀਵੀ ਨਿਊਜ਼ ਪੰਜਾਬ। ਮੈਂ ਗੁਰਵਿੰਦਰ ਸਿੰਘ ਰਸੂਲਪੁਰ। ਭਾਰਤ ਦੇ ਚੋਣ ਕਮਿਸ਼ਨਰ ਵੱਲੋਂ ਜਿੱਥੇ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਉੱਥੇ ਜ਼ਿਲ੍ਹਾ ਰੂਪਨਗਰ ਦੇ ਡਿਪਟੀ ਕਮਿਸ਼ਨਰ ਅਤੇ ਜ਼ਿਲ੍ਹਾ ਰੂਪਨਗਰ ਦੇ ਐਸਐਸਪੀ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਆ। ਉਹ ਸੁਣਦੇ ਉਹਨਾਂ ਵੱਲੋਂ ਕੀ ਹਦਾਇਤਾਂ ਜਾਰੀ ਕੀਤੀ ਗਈਆਂ ਹਨ।
ਲਾਗੂ ਹੋ ਗਿਆ ਹੈਗਾ ਤੇ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਗੀਅਰਡ ਹੈਗਾ ਫੇਅਰ ਐਂਡ ਫ੍ਰੀ ਇਲੈਕਸ਼ਨ ਵਾਸਤੇ। ਤੇ ਮੇਰੀ ਲੋਕਾਂ ਨੂੰ ਅਪੀਲ ਹੈਗੀ ਕਿ ਵੱਧ ਤੋਂ ਵੱਧ ਆਪਾਂ ਵੋਟ ਪਾਈਏ, ਮੈਕਸਿਮਮ ਟਰਨ ਆਊਟ ਰੇਸ਼ੋ ਲੈ ਕੇ ਆਈਏ, ਆਪਣੇ ਵੋਟ ਦਾ ਆਪਾਂ ਉਪਯੋਗ ਕਰੀਏ। ਇਹਦੇ ਨਾਲ ਹੀ ਨਾਲ ਸਾਰਾ ਜਿਹੜਾ ਚੋਣ ਕਮਿਸ਼ਨ ਨੇ ਸ਼ਡਿਊਲ ਦਿੱਤਾ ਹੈਗਾ ਤੇ ਉਹਦੇ ਮੁਤਾਬਿਕ ਜਿੰਨੀ ਵੀ ਟੀਮਸ ਦਾ ਕਨਸਟੀਟਿਊਸ਼ਨ ਹੈਗਾ, ਉਹਨਾਂ ਦੀ ਟ੍ਰੇਨਿੰਗ, ਸਾਡੀ ਪੂਰੀ ਤਿਆਰੀ ਹੈਗੀ। ਐਕਸਪੈਂਡੀਚਰ ਤੋਂ ਮੋਨੀਟਰਿੰਗ ਤੋਂ ਲੈ ਕੇ ਮੂਵਮੈਂਟ ਵਾਸਤੇ, ਸੀਜ਼ਰ ਵਾਸਤੇ, cash, liquor, all teams are in place. ਅਸੀਂ ਫਲਾਈਂਗ ਸਕੁਐਡਸ ਬਣਾਈਆਂ ਹੈਗੀ, ਐਸਐਸਟੀ, ਵੀਐਸਟੀ, ਇੰਟਰ ਸਟੇਟ ਨਾਕਾਸ, ਇੰਟਰ ਡਿਸਟ੍ਰਿਕਟ ਨਾਕਾਸ ਸਾਡੇ ਐਕਟੀਵੇਟ ਹੋ ਜਾਣੇ ਹੈਗੇ। ਤੇ ਸਾਰਿਆਂ ਵਾਸਤੇ ਅਸੀਂ ਜਿਹੜਾ ਕੰਪਲੇਂਟ ਸੈੱਲ ਹੈਗਾ ਉਹ ਕੀਤਾ ਹੈਗਾ। ਕੋਈ ਵੀ ਇਲੈਕਸ਼ਨ ਰਿਲੇਟਡ ਕੰਪਲੇਂਟ ਹੈ ਤਾਂ ਨੰਬਰ ਟੋਲ ਫ੍ਰੀ 1950 ਸਾਰਿਆਂ ਵਾਸਤੇ ਹੈਗਾ। ਸੀ ਵਿਜ਼ਿਲ ਐਪ ਕਰਕੇ ਤੇ ਐਨਜੀਆਰਐਸ ਪੋਰਟਲ ਵਿੱਚ ਵੀ ਕੰਪਲੇਂਟ ਕਰ ਸਕਦੇ ਹੋ। 24/7 ਇਹ ਨੰਬਰਸ ਤੇ ਪੋਰਟਲਸ ਚੱਲਦੇ ਹੈਗੇ, ਜਿਹਦੇ ਵਿੱਚ ਸਾਡੀ ਟੀਮਾਂ ਗਠਿਤ ਕੀਤੀਆਂ ਹੋਈਆਂ, ਜਿਹੜੀ ਬਹਿੰਦੀ ਹੈਗੀ, ਜੋ ਸਕਰੂਟਨੀ ਕਰਕੇ ਉਹਨਾਂ ਦਾ ਰੈਜ਼ੋਲੂਸ਼ਨ ਬਿਲਕੁਲ 24 ਘੰਟਿਆਂ 'ਚ ਕਰਦੀ ਹੈਗੀ ਔਰ ਅਗਰ ਕੋਈ ਸੈਂਸਿਟਿਵ ਹੈ ਤਾਂ ਐਜ਼ ਸੂਨ ਐਜ਼ ਪੋਸੀਬਲ ਉਹਨੂੰ ਡਿਸਪੋਜ਼ਲ ਕੀਤਾ ਜਾਂਦਾ ਹੈਗਾ। ਤਾਂ ਇਸ ਦੇ ਨਾਲ ਮੈਂ ਅਪੀਲ ਕਰਦੀ ਹਾਂ ਸਾਰੇ ਲੋਕਾਂ ਨੂੰ, ਪੋਲੀਟੀਕਲ ਪਾਰਟੀਆਂ ਨੂੰ ਕਿ ਜਿਹੜਾ ਆਦਰਸ਼ ਚੋਣ ਜਾਬਤਾ ਲੱਗਿਆ ਹੈਗਾ ਉਹਦੀ ਸਖਤੀ ਨਾਲ ਪਾਲਣਾ ਕੀਤੀ ਜਾਣ, ਜਿਹੜੇ ਸਾਡੇ ਐਗਜ਼ਿਸਟਿੰਗ ਰੂਲਸ ਲਾਜ਼ ਹੈ ਉਹਨਾਂ ਨੂੰ ਅਬਾਈਡ ਕੀਤਾ ਜਾਣ ਤੇ ਕਿਸੇ ਵੀ ਅਫਵਾਹ, ਸੋਸ਼ਲ ਮੀਡੀਆ ਜਾਂ ਕੋਈ ਵੀ ਗਲਤ ਇਨਫੋਰਮੇਸ਼ਨ, ਕੋਈ ਹਰਟਿੰਗ ਇਨਫੋਰਮੇਸ਼ਨ, ਕਿਸੇ ਦਾ ਰਿਲੀਜੀਅਸ ਸੈਂਟੀਮੈਂਟ ਆਦਿ ਦਾ ਉਪਯੋਗ ਨਾ ਕੀਤਾ ਜਾਵੇ।
ਲੋਕ ਸਭਾ ਨੇ ਤੁਹਾਨੂੰ ਹੁਣੇ ਪਹਿਲਾਂ ਬਰੀਫ ਕੀਤਾ ਹੈਗਾ ਕਿ ਮਾਡਲ ਕੋਡ ਆਫ ਕੰਡਕਟ ਜਿਹੜਾ ਹੈਗਾ ਉਹ ਲਾਗੂ ਹੋ ਚੁੱਕਿਆ ਹੈਗਾ ਤੇ ਸਾਰੇ ਲੋਕਾਂ ਨੂੰ, ਸਾਰੇ ਪੋਲੀਟੀਕਲ ਪਾਰਟੀਆਂ ਨੂੰ ਮੇਰੀ ਬੇਨਤੀ ਹੈਗੀ ਹੈ ਕਿ ਉਹਦੀ ਪੂਰੀ ਤਰੀਕੇ ਨਾਲ ਪਾਲਣਾ ਕੀਤੀ ਜਾਵੇ। ਸਭ ਤੋਂ ਪਹਿਲੀ ਚੀਜ਼ ਜਿਹੜੀ ਇਸ ਚੀਜ਼ ਵਿੱਚ ਆਉਂਦੀ ਹੈਗੀ, ਉਹ ਡਿਫੇਸਮੈਂਟ ਜਿਹੜਾ ਹੈਗਾ ਪਬਲਿਕ ਪ੍ਰਾਪਰਟੀ ਦਾ, ਪ੍ਰਾਈਵੇਟ ਪ੍ਰਾਪਰਟੀ ਦਾ, ਉਸ ਚੀਜ਼ ਦਾ ਖਾਸ ਖਿਆਲ ਕੀਤਾ ਜਾਵੇ। ਸੈਕੰਡ ਜਿਹੜਾ ਹੈਗਾ, ਵੈਪਨ ਜਿਨ੍ਹਾਂ ਦੇ ਕੋਲ ਹੈਗੇ ਨੇ, ਲਾਇਸੈਂਸ ਧਾਰਕ ਹੈਗੇ ਨੇ, ਉਹ ਆਪਣੇ ਵੈਪਨਸ ਨੂੰ ਡਿਪੋਜ਼ਿਟ ਕਰਾਉਣ। ਥਾਣਿਆਂ ਵਿੱਚ ਵੀ, ਕੰਸਰਨ ਥਾਣਿਆਂ 'ਚ ਫ੍ਰੀ ਆਫ ਕਾਸਟ ਜਮ੍ਹਾਂ ਕਰਾ ਸਕਦੇ ਹੈਗੇ ਨੇ। ਇਸ ਤੋਂ ਇਲਾਵਾ ਉਹ ਆਪਣੀ ਇੱਛਾ ਦੀ ਜਿਹੜਾ ਗਨ ਹਾਊਸ ਹੈਗੇ, ਉੱਥੇ ਵੀ ਜਮ੍ਹਾਂ ਕਰਾ ਕੇ ਸਾਨੂੰ ਰਸੀਦ ਜਿਹੜੀ ਹੈਗੀ ਹੈ ਉਹ ਦੇ ਸਕਦੇ ਨੇ। ਇਹਦੇ ਵਾਸਤੇ ਹਫਤੇ ਦਾ ਟਾਈਮ ਜਿਹੜਾ ਹੈਗਾ ਉਹ ਨਿਰਧਾਰਿਤ ਕੀਤਾ ਗਿਆ ਹੈਗਾ। ਇਸ ਤੋਂ ਇਲਾਵਾ ਜਿਹੜਾ ਆਪਣੇ ਜ਼ਿਲ੍ਹੇ ਵਿੱਚ ਇੱਕ ਸਾਨੂੰ ਆਈਟੀਬੀਪੀ ਦੀ ਕੰਪਨੀ ਮਿਲੀ ਹੋਈ ਹੈ, ਜਿਹਦਾ ਆਪਾਂ ਇਸਤੇਮਾਲ ਨਾਕੇਬੰਦੀ ਵਾਸਤੇ, ਫਲੈਗ ਮਾਰਚਸ ਵਾਸਤੇ ਔਰ ਸਰਚਸ ਵਾਸਤੇ ਕਰ ਰਹੇ ਹੈਗੇ ਆ। ਅੱਗੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਹੋਰ ਫੋਰਸ ਮੁਹੱਈਆ ਹੋਏਗੀ, ਜਿਹਦਾ ਆਪਾਂ ਇਸਤੇਮਾਲ ਜਿਹੜਾ ਹੈਗਾ ਕੌਨਫੀਡੈਂਸ ਬਿਲਡਿੰਗ ਮੈਜਰਸ ਵਾਸਤੇ ਕਰਦੇ ਰਹਾਂਗੇ। ਤੇ ਜਿਵੇਂ ਪਹਿਲਾਂ ਵੀ ਮੈਂ ਕਿਹਾ ਹੈਗਾ, ਡੀਸੀ ਸਾਹਿਬ ਨੇ ਵੀ ਕਿਹਾ ਹੈਗਾ ਕਿ ਮਿਸ ਇਨਫੋਰਮੇਸ਼ਨ, ਡਿਸਇਨਫੋਰਮੇਸ਼ਨ ਤੋਂ ਆਪਾਂ ਬਚੀਏ। ਕੋਈ ਵੀ ਗੱਲ ਤੁਹਾਡੇ ਜ਼ਿਹਨ ਵਿੱਚ ਆਉਂਦੀ ਹੈ ਜਾਂ ਪਬਲਿਕ ਦੇ ਜ਼ਿਹਨ ਵਿੱਚ ਆਉਂਦੀ ਹੈਗੀ ਹੈ, ਉਹ ਪਹਿਲਾਂ ਸਾਡੇ ਕੋਲੋਂ ਵੈਰੀਫਾਈ ਕਰ ਲੈਣ। ਸਾਡੇ ਆਪਣੇ ਟੋਲ ਫ੍ਰੀ ਨੰਬਰਸ ਵੀ ਹੈਗੇ ਨੇ, ਅਸੀਂ ਵੀ ਲਗਾਤਾਰ 24/7 ਮੌਜੂਦ ਹੈਗੇ ਆ। ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਉਹਦੇ ਤੇ ਐਕਸ਼ਨ ਜਾਂ ਉਹਨੂੰ ਅੱਗੇ ਫਾਰਵਰਡ ਕਰਨ ਦਾ ਕੀਤਾ ਜਾਵੇ।
ਔਰ ਇਹ ਵੀ ਦੱਸਿਆ ਜਾਵੇ ਕਿ ਅਗਰ ਕੋਈ ਇਨਫੋਰਮੇਸ਼ਨ ਗਲਤ ਪ੍ਰੋਸੀਡ ਹੋ ਰਹੀ ਹੈ ਤਾਂ ਕਿੱਥੋਂ ਹੋ ਰਹੀ ਹੈ, ਤਾਂ ਜੋ ਆਪਾਂ ਬਣਦੀ ਕਾਨੂੰਨੀ ਕਾਰਵਾਈ ਉਹ ਕਰਾ ਸਕੀਏ। ਤੇ ਇੱਕ ਜਿਹੜਾ ਹੈਗਾ ਮਾਡਲ ਕੋਡ ਆਫ ਕੰਡਕਟ ਦੇ ਵਾਸਤੇ 144 ਦਾ ਆਰਡਰ ਵੀ ਡੀਸੀ ਸਾਹਿਬ ਵੱਲੋਂ ਕੀਤਾ ਗਿਆ। ਉਹਦੇ ਵਿੱਚ ਕਾਫੀ ਕੰਪਰੀਹੈਂਸਿਵਲੀ ਸਾਰੇ ਪੁਆਇੰਟਸ ਨੂੰ ਕਵਰ ਕੀਤਾ ਗਿਆ। ਉਹਨੂੰ ਤੁਸੀਂ ਵੀ ਪੜ੍ਹ ਲਓ, ਲੋਕਾਂ ਨੂੰ ਵੀ ਆਪਣੇ ਜਿਹੜਾ ਹੈਗਾ ਮੀਡੀਆ ਚੈਨਲਸ ਰਾਹੀਂ ਤੁਸੀਂ ਦੱਸੋ। ਔਰ ਇੱਕ ਜਿਹੜਾ ਆਪਣਾ ਇਲੈਕਸ਼ਨੀਅਰਿੰਗ ਦੇ ਟਾਈਮ ਤੇ ਕਾਫੀ ਸਾਨੂੰ ਜਿਹੜੀ ਐਪਲੀਕੇਸ਼ਨਸ ਮਿਲਦੀਆਂ ਹੈਗੀਆਂ ਨੇ, ਚਾਹੇ ਉਹ ਰੈਲੀ ਕਰਨ ਸੰਬੰਧੀ ਹੋਵੇ, ਚਾਹੇ ਉਹ ਹੈਲੀਪੈਡ ਦੇ ਵਾਸਤੇ ਹੋਵੇ, ਹੋਰ ਵੀ ਡਿਫਰੈਂਟ ਟਾਈਪ ਦੀਆਂ ਸਾਡੇ ਕੋਲ ਐਪਲੀਕੇਸ਼ਨ ਆਉਂਦੀਆਂ, ਉਹਦੇ ਵਾਸਤੇ ਇੱਕ ਸੈੱਲ ਵੱਖਰੇ ਤੌਰ ਤੇ ਬਣਾਇਆ ਗਿਆ ਹੈ ਤਾਂ ਜੋ ਉਹਨੂੰ ਜਲਦੀ ਤੋਂ ਜਲਦੀ ਟਾਈਮ ਬਾਉਂਡ ਮੈਨਰ ਵਿੱਚ ਜਿਹੜਾ ਹੈਗਾ ਉਹਨੂੰ ਆਪਣਾ ਪੂਰਾ ਕੀਤਾ ਜਾ ਸਕੇ। ਬਣਦੀ ਸੁਵਿਧਾ ਹੈਗੀ ਹੈ, ਉਹ ਸੁਵਿਧਾ ਲੋਕਾਂ ਤੱਕ ਪਹੁੰਚਾਈ ਜਾ ਸਕੇ। ਆਪਣਾ ਜਿਹੜਾ ਜਨਰਲ ਇਲੈਕਸ਼ਨ ਹੈਗਾ, ਦੁਨੀਆ ਦਾ ਸਭ ਤੋਂ ਵੱਡਾ ਲੋਕਤਾਂਤਰਿਕ ਤਿਉਹਾਰ ਹੈਗਾ। ਆਪਾਂ ਸਾਰੇ ਰਲ ਮਿਲ ਕੇ ਚੰਗੀ ਤਰੀਕੇ ਦੇ ਨਾਲ ਇਹਨੂੰ ਮਨਾਈਏ ਔਰ ਆਪਸ ਵਿੱਚ ਇੱਕ ਦੂਜੇ ਦੇ ਨਾਲ ਵੈਰ ਨਾ ਕਰਕੇ ਔਰ ਇੱਕ ਦੂਜੇ ਨਾਲ ਸਾਂਝੇ ਹੋ ਕਰਕੇ ਮਨਾਈਏ।